ਮਾਈਕ ਨਾ ਲਾਇਓ, ਕੋਈ ਮਾਈਕ ਨਾ ਲਾਇਓ। ਕੋਈ ਪਿੱਛੇ
ਚਲੋ ਚਲੋ, ਮਾਈਕ ਨਾ ਲਾਇਓ। ਰੋਹਿਤ, ਰੋਹਿਤ, ਅੰਦਰ ਚਲੋ, ਅੰਦਰ। ADGP ਪਹੁੰਚ ਗਏ ਨੇ। ਰੋਹਿਤ, ਲੋਗੋ ਲਾ ਯਾਰ। ਤਾਰ ਤਾਰ ਆਵੜੀ ਲਾ ਲਈ, ਕੋਈ ਗੱਲ ਨਹੀਂ। ਓਕੇ ਭਾਜੀ।
ਆਇਆ ਯਾਰ ਪਿੱਛੇ ਲੈ ਸਵਾਮੀ।
ਕੀ ਕਰਦਾ ਯਾਰ ਸੋਨੀ ਤੂੰ?
ਯਾਰ
ਫੋਟੋ ਵੀ ਬੰਦੀ।
ਇਹਦੇ ਤੇ ਕਰਨਾ ਸਾਰਿਆਂ ਨੂੰ, ਇਹਨੂੰ ਸਾਰਿਆਂ ਨੂੰ।
ਕੰਮ ਹੀ ਕਰਦਾ, ਤੈਨੂੰ ਬਰਾਬਰ ਆ ਜਾਣਾ ਮੈਂ।
ਉਹਨਾਂ ਦਾ ਸਮਾਨ ਆ ਸਾਰਾ। ਸਿਲੰਡਰ CNG।
Ludhiana commissionerate ਵਿੱਚ ਮੇਰੀ ਡਿਊਟੀ ਲੱਗੀ ਆ ਔਰ ਇੱਥੇ ਜਿਹੜਾ ਆਪਰੇਸ਼ਨ ਸਤਰਕ ਮਾਨਯੋਗ ਡੀਜੀਪੀ ਸਾਹਿਬ ਨੇ ਸ਼ੁਰੂ ਕੀਤਾ, ਇਹ ਆਲ ਓਵਰ ਦਾ ਸਟੇਟ ਕੀਤਾ ਜਾ ਰਿਹਾ। ਜਿੱਥੋਂ ਕਿ ਲੁਧਿਆਣੇ ਦੀ ਗੱਲ ਕਰੀਏ, ਆਪਣਾ 12 ਨਾਕੇ ਆਪਾਂ ਨੇ ਲਾਏ ਹੈਗੇ ਨੇ ਔਰ 12 ਗਜ਼ਟਿਡ ਆਫੀਸਰ ਹੈਗੇ ਨੇ। ਪੂਰੀ ਸਿਟੀ ਨੂੰ ਸੀਲ ਕੀਤਾ ਗਿਆ ਔਰ ਸਪੈਸ਼ਲੀ ਆਇਡੈਂਟੀਫਾਈਡ ਪਲੇਸਿਸ ਤੇ ਚੈਕਿੰਗ ਚੱਲ ਰਹੀ ਹੈਗੀ ਆ। ਕੋਈ 240 ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ ਔਰ ਮੈਨੂੰ ਉਮੀਦ ਆ ਕਿ ਅੱਜ ਦੇ ਇਸ ਆਪਰੇਸ਼ਨ ਤੋਂ ਬਾਅਦ ਜਿਹੜੇ ਵੀ ਸ਼ਰਾਰਤੀ ਤੰਤਰ ਹੈਗੇ ਨੇ, ਉਹਨਾਂ ਨੂੰ ਇੱਕ ਕਲੀਅਰ ਮੈਸੇਜ ਆਏਗਾ ਕਿ ਪੰਜਾਬ ਪੁਲਿਸ ਪੂਰੀ ਸਤਰਕ ਹੈਗੀ ਆ ਤੇ ਕਿਸੇ ਨੂੰ ਵੀ ਪੰਜਾਬ ਦੇ ਅਮਨ ਤੇ ਕਾਨੂੰਨ ਨਾਲ ਖਿਲਵਾੜ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਵੀ ਜੋ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਉਸ ਤੇ?
ਦੇਖੋ, ਜਿਹੜਾ ਇੱਥੇ ਆਣਾ ਹੈਗਾ, ਸਾਰੇ ਸੀਨੀਅਰ ਆਫੀਸਰਸ ਦਾ ਫੀਲਡ ਚ ਆਣਾ, ਉਹ ਇਹ ਇਸੇ ਅਲਰਟ ਦਾ ਹੀ ਹਿੱਸਾ ਹੈਗਾ ਕਿ ਸਾਰੇ ਸੀਨੀਅਰ ਆਫੀਸਰ ਚੰਡੀਗੜ੍ਹ ਤੋਂ ਬਾਹਰ ਨਿਕਲ ਕੇ ਫੀਲਡ 'ਚ ਆਏ ਨੇ ਔਰ ਜਗ੍ਹਾ ਜਗ੍ਹਾ ਤੇ ਇਹ ਚੈਕਿੰਗ ਸੁਪਰਵਾਈਜ਼ ਕਰ ਰਹੇ ਨੇ।
ਸਰ, ਖੁਫੀਆ ਏਜੰਸੀਆਂ ਤੋਂ ਕੋਈ ਜਾਣਕਾਰੀਆਂ ਕੁਝ ਇੱਦਾਂ ਦੀਆਂ ਕੁਝ?
ਨਹੀਂ, ਬਿਲਕੁਲ, ਉਹ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਨੇ, ਉਹਨਾਂ ਦੇ ਸਦਕਾ ਹੀ ਇਹੋ ਜਿਹੇ ਇਵੈਂਟ ਆਰਗੇਨਾਈਜ਼ ਕੀਤੇ ਜਾਂਦੇ ਨੇ, ਇਹੋ ਜਿਹੇ ਆਪਰੇਸ਼ਨ ਆਰਗੇਨਾਈਜ਼ ਕੀਤੇ ਜਾਂਦੇ।
ਸਰ, ਐਜ਼ ਆਫ now ਕੋਈ ਰਿਕਵਰੀ?
ਹਜੇ ਕੋਈ ਨਹੀਂ, ਦੇਖੋ, ਹਜੇ ਤਾਂ ਆਪਾਂ ਆਪਰੇਸ਼ਨ ਇਹ ਸ਼ੁਰੂ ਕਰਨ ਜਾ ਰਹੇ ਹਾਂਗੇ ਔਰ ਜਿਹੜੀ ਵੀ ਇਸ ਆਪਰੇਸ਼ਨ ਦੀ ਸਕਸੈਸ ਹੋਊਗੀ, ਉਹਦੇ ਬਾਰੇ ਕਮਿਸ਼ਨਰ ਲੁਧਿਆਣਾ ਪੁਲਿਸ ਤੁਹਾਡੇ ਨਾਲ ਇੱਕ ਪ੍ਰੈਸ ਨੋਟ ਦੇ ਰਾਹੀਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਲੈਣਗੇ।
ਸਰ, ਇਹ ਵਨ ਡੇ ਡਰਾਈਵ ਹੈ ਔਰ it will be
ਹਾਂਜੀ।
ਪੰਜਾਬ ਦੇ ਵਿੱਚ ਕਿੰਨੇ ਨਾਕੇ
ਨਹੀਂ, ਪੰਜਾਬ ਦੇ ਵਿੱਚ ਨਹੀਂ, ਮੇਰੀ ਜਿਹੜੀ ਡਿਊਟੀ ਆ ਆਪਣਾ ਕਮਿਸ਼ਨਰੇਟ ਲੁਧਿਆਣਾ ਦੇ ਵਿੱਚ ਹੈਗੀ ਆ ਤੇ ਆਪਾਂ ਕਮਿਸ਼ਨਰੇਟ ਲੁਧਿਆਣਾ ਦੀ ਉਹ ਗੱਲ ਕਰ ਸਕਦੇ ਹਾਂ।
ਸਰ, ਲੁਧਿਆਣਾ ਦੇ ਵਿੱਚ ਜਿੰਨੇ 12 ਤੁਸੀਂ ਨਾਕੇ ਕਹਿ ਰਹੇ ਹੋ ਤੇ ਕਿਹੜੇ ਕਿਹੜੇ ਸਪੌਟਸ ਤੇ ਨੇ ਇਹ ਜਿਹੜੇ ਨਾਕੇ?
ਇਹ ਜਿਹੜੇ ਸਪੌਟ ਦੇ ਉੱਤੇ ਇਹ ਇੰਟੈਲੀਜੈਂਸ ਦੇ ਇਨਫੋਰਮੇਸ਼ਨ ਤੋਂ ਬਾਅਦ ਔਰ ਉਸ ਸਪੌਟ ਨੂੰ ਦੇਖਦੇ ਹੋਏ ਕਿ ਉਹਦੇ ਤੇ ਆਪਾਂ ਕਿੰਨਾ ਏਰੀਆ ਕਵਰ ਕਰਦੇ ਹਾਂ, ਉਹ ਸਾਰੇ ਆਇਡੈਂਟੀਫਾਈ ਕੀਤੇ ਜਾਂਦੇ ਨੇ। ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਬੇਸਿਸ ਦੇ ਉੱਤੇ ਵੀ ਇੱਥੇ ਚੋਕ ਪੁਆਇੰਟ ਬਣਦਾ, ਇੱਥੇ ਚੋਕ ਪੁਆਇੰਟ ਬਣਦਾ, ਉਹਦੇ ਹਿਸਾਬ ਨਾਲ ਨਾਕੇ ਲਾਏ ਜਾਂਦੇ ਹੈਗੇ।
And it is a one day drive or it will continue further?
ਨਹੀਂ, ਇਹ ਸਪੈਸ਼ਲ ਅੱਜ ਰਾਤ ਲਈ ਡਰਾਈਵ ਹੈਗਾ।
Thank you.
ਧੰਨਵਾਦ।